ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਨਵਾਂ G S T tax break Canada ਇਸ ਸ਼ਨੀਵਾਰ ਦਸੰਬਰ ਚੌਦਾਂ ਦੋ ਹਜ਼ਾਰ ਚੌਵੀ ਤੋਂ ਕੈਨੇਡਾ ਚੋਣਵੀਂ ਜ਼ਰੂਰੀ ਵਸਤਾਂ ਅਸਥਾਈ ਗੁੱਡ ਸਰਵਿਸ ਟੈਕਸ G S T ਅਤੇ ਹਾਰਮੋਨਾਈਜ਼ਡ sale sale tax H S T break ਦਾ ਤੁਸੀਂ ਆਨੰਦ ਲਵੋਗੇ। ਬਿੱਲ ਸੀ ਅਠੱਤਰ ਦੇ ਤਹਿਤ ਪੇਸ਼ ਕੀਤੀ ਗਈ ਇਹ ਦੋ ਮਹੀਨਿਆਂ ਦੀ ਟੈਕਸ ਛੁੱਟੀ ਸਰਦੀਆਂ ਦੇ ਮਹੀਨੇ ਦੌਰਾਨ ਵਿੱਤੀ ਰਾਹਤ ਪ੍ਰਦਾਨ ਕਰਨ ਲਈ ਲਿਬਰਲ ਸਰਕਾਰ ਦੇ ਯਤਨਾਂ ਦਾ ਹਿੱਸਾ ਹੈ। ਟੈਕਸ ਛੋਟ ਪੰਦਰਾਂ ਫਰਵਰੀ ਦੋ ਹਜ਼ਾਰ ਪੱਚੀ ਤੱਕ ਲਾਗੂ ਰਹੇਗੀ ਅਤੇ ਇੱਥੇ ਉਹ ਸਭ ਕੁਝ ਹੈ ਜਿੱਥੇ ਤੁਹਾਨੂੰ ਪਹਿਲਾਂ ਜਾਣਨ ਦੀ ਜ਼ਰੂਰਤ ਹੈ। G S T H S T ਛੁੱਟੀ ਕੀ ਹੈ? G S T H S T ਰਾਹਤ ਦੀਆਂ ਮੁੱਖ ਸ਼ਰਤਾਂ, ਰਾਹਤ ਲਈ ਯੋਗ ਸ਼੍ਰੇਣੀ ਦੀਆਂ ਵਸਤਾਂ, ਰੈਸਟੋਰੈਂਟਾਂ, ਭੋਜਨ ਅਦਾਰਿਆਂ ਤੇ ਪ੍ਰਭਾਵ, ਇਹ ਰੀਅਲਟਰ ਖਪਤਕਾਰਾਂ ਨੂੰ ਕਿਵੇਂ ਪ੍ਰਭਾਵਿਤ ਕਰਨਗੀਆਂ ਤੇ G S T H S T ਛੁੱਟੀ ਹੈ ਕੀ ਹੈ? G S T H S T ਛੁੱਟੀ ਇੱਕ ਅਸਥਾਈ ਟੈਕਸ ਛੋਟ ਹੈ ਜਿਸ ਦਾ ਉਦੇਸ਼ ਖਾਸ ਵਸਤਾਂ, ਸੇਵਾਵਾਂ ਤੇ G S T H S T ਖਰਚਿਆਂ ਨੂੰ ਖਤਮ ਕਰਕੇ ਕੈਨੇਡੀਅਨਾਂ ਤੇ ਵਿੱਤੀ ਬੋਝ ਨੂੰ ਘਟਾਉਣਾ। ਬਿੱਲ ਸੀ ਅਠੱਤਰ ਇਸ tax break ਦੀ ਸਮਰੱਥਾ ਕਰਨ ਵਾਲਾ ਕਾਨੂੰਨ ਹੈ ਤੇ ਸੀਨੇਟ ਦੁਆਰਾ ਮਨਜ਼ੂਰ ਕੀਤਾ ਗਿਆ ਤੇ ਬਾਰਾਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼ਾਹੀ ਮਨਜ਼ੂਰੀ ਪ੍ਰਾਪਤ ਕੀਤੀ ਗਈ ਸੀ। ਇਹ ਉਪਾਅ ਦੇਸ਼ ਭਰ ਦੇ ਪਰਿਵਾਰਾਂ ਲਈ ਬਹੁਤ ਲੋੜੀਂਦੀ ਵਿੱਤੀ ਰਾਹਤ ਪ੍ਰਦਾਨ ਕਰਦੇ ਹੋਏ ਤਿਆਰ ਕੀਤੇ ਗਏ ਭੋਜਨ ਨੂੰ ਲੈ ਕੇ ਬੱਚਿਆਂ ਦੇ ਕੱਪੜਿਆਂ ਤੱਕ ਜ਼ਰੂਰੀ ਵਸਤਾਂ ਇੱਕ ਵਿਸ਼ਾਲ ਸ਼੍ਰੇਣੀ ਕਵਰ ਕਰਦਾ ਹੈ। G S T ਰਾਹਤ ਮੁੱਖ ਸ਼ਰਤਾਂ। ਯੋਗ ਅਵਧੀ ਦੌਰਾਨ G S T H S T ਛੋਟ ਲਈ ਯੋਗ ਹੋਣ ਲਈ ਕੁਝ ਸ਼ਰਤਾਂ ਵੀ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਪੂਰਾ ਭੁਗਤਾਨ ਆਈਟਮ ਲਈ ਇੱਕ ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਅਤੇ ਪੰਦਰਾਂ ਫਰਵਰੀ ਦੋ ਹਜ਼ਾਰ ਪੱਚੀ ਵਿਚਕਾਰ ਭੁਗਤਾਨ ਕੀਤਾ ਜਾਣਾ ਚਾਹੀਦਾ ਹੈ। ਚੌਦਾਂ ਦਸੰਬਰ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਕੀਤੇ ਗਏ ਅੰਸ਼ਕ ਭੁਗਤਾਨ ਯੋਗ ਨਹੀਂ ਹੋਣਗੇ, ਜੇਕਰ ਬਕਾਇਆ ਬਾਕੀ ਦਾ tax break ਦੌਰਾਨ ਪੂਰਾ ਕੀਤਾ ਜਾਂਦਾ ਹੈ। ਡਿਲੀਵਰੀ ਦੀ ਲੋੜ ਤੇ ਖਾਸ ਕਰਕੇ ਆਈਟਮਾਂ ਦੀ ਟੈਕਸ ਛੋਟ ਦੀ ਮਿਆਦ ਦੇ ਅੰਦਰ ਖਰੀਦਦਾਰ ਨੂੰ ਪ੍ਰਦਾਨ ਕੀਤਾ ਜਾਣਾ ਚਾਹੀਦਾ ਜਾਂ ਉਪਲਬਧ ਕਰਾਉਣਾ ਚਾਹੀਦਾ। ਭੇਜੀਆਂ ਗਈਆਂ ਆਈਟਮਾਂ ਲਈ ਡਿਲੀਵਰੀ ਨੂੰ ਪੂਰਾ ਮੰਨਿਆ ਜਾਂਦਾ ਹੈ ਜਦੋਂ ਆਈਟਮ ਇੱਕ ਕੋਰੀਅਰ ਜਾਂ ਆਮ ਕੋਰੀਅਰ ਨੂੰ ਸੌਂਪੀ ਜਾਂਦੀ ਹੈ। ਆਯਾਤ ਸਮਾਨ ਦੇ ਵਿੱਚ ਜਿੱਥੇ ਖਾਸ ਕਰਕੇ ਖਰੀਦੀਆਂ ਗਈਆਂ ਵਸਤੂਆਂ ਨੂੰ ਵੀ ਟੈਕਸ ਰਾਹਤ ਲਈ ਯੋਗ ਹੁੰਦੀਆਂ ਨੇ, ਬਸ਼ਰਤੇ ਕਿ ਉਪਰੋਕਤ ਸ਼ਰਤਾਂ ਪੂਰੀਆਂ ਹੋਣ। ਐਚ ਐਸ ਟੀ ਅਤੇ G S T ਰਾਹਤ ਯੋਗ ਸ਼੍ਰੇਣੀ ਵਸਤੂਆਂ tax break ਹਰੇਕ ਸ਼੍ਰੇਣੀ ਪ੍ਰਦਾਨ ਕੀਤੇ ਗਏ ਵਿਸਤ੍ਰਿਤ ਦਿਸ਼ਾ ਨਿਰਦੇਸ਼ ਵਸਤੂਆਂ ਅਤੇ ਸੇਵਾ ਦੇ ਉੱਪਰ ਨਿਰਧਾਰਤ ਲਾਗੂ ਕੀਤੀਆਂ ਗਈਆਂ ਨੇ। ਭੋਜਨ ਵਾਲੇ ਪਦਾਰਥਾਂ ਵਿੱਚ ਤਿਆਰ ਭੋਜਨ, ਸੈਂਡਵਿਚ, ਸਲਾਦ, ਪਨੀਰ ਪਲੇਟਰ, ਪਹਿਲਾਂ ਤੋਂ ਬਣੇ ਭੋਜਨ, ਸਨੈਕਸ ਦੇ ਵਿੱਚ ਚਿਪਸ, ਕੈਂਡੀ, ਡੇਡਲ, ਮਾਲ, ਗਰੋਲਾ ਬਾਰ। ਖਾਣ ਵਾਲੇ ਪਦਾਰਥਾਂ ਚਾਹ, coffee, juice, carbonated drinks, smoothie. Alcohol ਵਾਲੇ ਪੀਣ ਵਾਲੇ ਪਦਾਰਥਾਂ 'ਚ ਬੀਅਰ, ਸਾਈਡਰ, ਵਾਈਨ ਅਤੇ ਬਾਈ ਪੁਆਇੰਟ ਨੌਂ ਪ੍ਰਤੀਸ਼ਤ ਏ ਬੀ ਵੀ ਤੋਂ ਘੱਟ ਐਲਕੋਹਲ ਸਮੱਗਰੀ ਅਤੇ ਪ੍ਰੀਮੀਅਰ ਡਰਿੰਕਸ। ਅਯੋਗ ਆਈਟਮਾਂ ਖੁਰਾਕ ਪੂਰਬ ਕੈਨਵਸ ਨਾਲ ਭਰਿਆ ਭੋਜਨ ਜਾਂ ਫਿਰ ਖਾਣ ਪੀਣ ਦੇ ਪਦਾਰਥ, ਵੈਂਡਿੰਗ ਮਸ਼ੀਨਾਂ ਤੋਂ ਵੇਚੇ ਜਾਣ ਵਾਲੇ ਪਦਾਰਥ। ਖੁਰਾਕ ਦੀਆਂ ਪੂਰੀਆਂ ਉਦਾਹਰਨਾਂ ਦੇ ਵਿੱਚ ਜਿੱਥੇ ਖਾਸ ਤੌਰ ਤੇ ਇਸ ਵਿੱਚ ਜਿਹੜੀਆਂ ਚੀਜ਼ਾਂ ਨੂੰ ਸ਼ਾਮਲ ਕੀਤਾ ਗਿਆ, ਵਿਟਾਮਿਨ ਅਤੇ ਖਣਿਜ ਜਿਵੇਂ ਕਿ ਮਲਟੀਵਿਟਾਮਿਨ ਉਤਪਾਦਨ, ਪ੍ਰੋਟੀਨ ਅਸਲਟ ਪਾਊਡਰ, ਊਰਜਾ ਸ਼ਾਟ, ਤੰਦਰੁਸਤੀ ਸ਼ਾਟ ਤੇ ਇਹਦੇ ਨਾਲ ਫਾਈਬਰ ਮਿਸ਼ਰਣ ਪੂਰਕ, ਹਰਬਲ ਪੂਰਕ, ਉੱਚ ਅਲਕੋਹਲ ਵਾਲੇ ਸਪਿਰਿਟ, ਲਿਕਰਸ ਅਤੇ ਗੈਰ ਯੋਗ ਸਮੱਗਰੀ ਵਾਲੇ ਕਾਕਟੇਲਸ, ਬੱਚਿਆਂ ਦੇ ਕੱਪੜੇ, ਜੁੱਤੀਆਂ, ਯੋਗ ਆਈਟਮਾਂ, ਬੱਚਿਆਂ ਦੇ ਕੱਪੜੇ, ਬਿਬ, ਕੈਂਬ ਅਤੇ ਕੰਬਲ, ਜਰਾਬਾਂ, ਟੋਪੀਆਂ, ਸਕਾਰਫ, ਦਸਤਾਨੇ ਸਮੇਤ ਬੱਚਿਆਂ ਦੇ ਕੱਪੜੇ, ਆਕਾਰ ਐਕਸ ਤੋਂ ਐਸ ਤੋਂ ਐਲ ਤੱਕ ਦੇ ਅਤੇ ਚੌਵੀ ਪੁਆਇੰਟ ਪੱਚੀ ਸੈਂਟੀਮੀਟਰ ਜਾਂ ਇਸ ਤੋਂ ਘੱਟ ਇਨਸੋਲ ਲੰਬਾਈ ਵਾਲੇ ਜੁੱਤੇ ਆਯੋਗ ਆਈਟਮਾਂ, ਵਿਸ਼ੇਸ਼ ਸੌਫਟਵੇਅਰ, ਪੁਸ਼ਾਕ, ਗਹਿਣੇ ਅਤੇ ਬਾਲਗ ਕੱਪੜੇ, ਤਿੰਨ ਬੱਚਿਆਂ ਦੇ ਡਾਇਪਰ ਆਯੋਗ ਆਈਟਮਾਂ ਦੇ ਵਿੱਚ, ਜਿੱਥੇ ਕੱਪੜਿਆਂ ਦੇ ਡਿਸਪੋਜ਼ੇਬਲ ਡਾਇਪਰ, ਡਾਇਪਰ ਅਤੇ ਟ੍ਰੇਨਿੰਗ ਪੈਂਟ, ਰਬੜ ਦੀਆਂ ਪੈਂਟਾਂ ਆਯੋਗ ਆਈਟਮਾਂ। ਸੇਵਾ ਹਿੱਸੇ ਵਿੱਚ ਪ੍ਰਦਾਨ ਕੀਤੇ ਗਏ ਡਾਇਪਰ, ਇਹਦੇ ਨਾਲ ਬੱਚਿਆਂ ਦੀਆਂ ਕਾਰ ਸੀਟਾਂ ਕਾਰ ਸੀਟਾਂ, ਬੂਸਟਰ ਸੀਟਾਂ ਕੈਨੇਡਾ ਮੋਟਰ ਵਾਹਨ ਸੁਰੱਖਿਆ ਮਿਆਦ ਪੂਰੀ ਕਰਦੀਆਂ ਹੋਣ, ਕਾਰ ਸੀਟਾਂ ਸੁਰੱਖਿਆ ਤੇ ਹੋਰ ਕਈ ਚੀਜ਼ਾਂ ਦੀ ਸੂਚੀ ਇਸ ਵਿੱਚ ਸ਼ਾਮਲ ਕੀਤੀ ਗਈ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।